ਬਲਾਕ ਸਮਿਤੀ ਅਤੇ ਜਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 14 ਤਰੀਕ ਨੂੰ ਹੋਣ ਜਾ ਰਹੀਆਂ ਹਨ ਅਤੇ ਜਿਨ੍ਹਾਂ ਨੂੰ ਲੈ ਕੇ ਪੁਲਿਸ ਵੀ ਪੱਬਾਂ ਭਾਰ ਦਿਖਾਈ ਦੇ ਰਹੀ ਹੈ ਨਕੋਦਰ ਦੀ ਅਤੇ ਪੁਲਿਸ ਵੱਲੋਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਹਨ। ਅੱਜ ਫਿਰ ਨਕੋਦਰ ਦੇ ਡੀਐਸਪੀ ਓਂਕਾਰ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਫਲੈਗ ਮਾਰਚ ਪਿੰਡਾਂ ਦੇ ਵਿੱਚ ਕੱਢਿਆ ਗਿਆ।
ਸਰ ਕੁਲਵਿੰਦਰ ਸਰ, ਐਕਸੀਡੈਂਟ ਦਾ ਪਰਚਾ ਦਿੱਤਾ, ਉੱਥੇ ਗਿਆ ਈ ਸ਼ਿਕਸ਼ਾ ਬਣਾਉਣ। ਦੂਜਾ ਹੈਗਾ ਇੱਕ ਦਵਿੰਦਰ ਵੀ 300 ਜਿਹੜਾ ਸੱਟ ਨਹੀਂ ਲੱਗੀ ਸਰ, ਸਾਰਾ ਨੂੰ ਦੱਸਿਆ ਸਵੇਰੇ। ਤੇ ਮੈਂ ਕਿਹਾ ਪਰਚਾ ਦੇ ਕੇ ਕੰਮ ਨੂੰ, ਕਿਹੜਾ ਸਿਰ ਦੀ ਸੱਟ ਹੈ, ਮੈਂ ਭੈਣ ਨੂੰ ਕੱਲ੍ਹ।
ਦਿੱਤਾ ਵੈਸੇ ਤੁਹਾਡੇ ਧਿਆਨ 'ਚ ਲਿਆਵਾਂ, ਇੰਟੈਲੀਜੈਂਸ ਨੇ ਵੀ ਉਹਨੂੰ ਹਾਈਪਰ ਸੈਂਸਿਟਿਵ ਦਿੱਤਾ। ਉਹਦੇ 'ਚ ਆਪਾਂ ਗਲੀ ਗਲੀ ਹੁਣੇ ਸਿਸਟਮ ਕਰ ਦਾਂਗੇ। ਉਸ ਤੋਂ ਬਾਅਦ ਸਦਰ ਤੁਸੀਂ ਆਪਣੇ ਏਰੀਆ 'ਚ ਮਾਰ ਲੈਣਾ, ਮੈਂ 10 ਮਿੰਟ 'ਚ, ਠੀਕ ਹੈ ਨਾ? ਔਰ ਦੂਜੇ ਬੰਦੇ ਸਭ ਕੁਝ ਚਲਾਓ ਤੁਸੀਂ।
ਮੂਹਰੇ ਖੜੇ ਰੋਡ ਤੇ ਖੜੇ ਮੂਹਰੇ ਆ।
ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜੋ 14 ਤਰੀਕ ਨੂੰ VOTING ਹੋਣੀ ਆ, ਉਹਦੇ ਸੰਬੰਧ ਚ ਜਿਹੜਾ ਵੱਖ-ਵੱਖ ਏਰੀਆ ਸਬ ਡਿਵੀਜ਼ਨ ਸ਼ਾਹ ਨਕੋਦਰ ਦੇ ਥਾਣਾ ਸਦਰ ਨਕੋਦਰ, ਸਿਟੀ ਨਕੋਦਰ ਤੇ ਨੂਰਮਹਿਲ ਏਰੀਆ ਵਿੱਚ ਭਾਰੀ ਫੋਰਸ ਨਾਲ ਅਸੀਂ ਅੱਜ ਫਲੈਗ ਮਾਰਚ ਕੀਤਾ ਔਰ ਮਾੜੇ ਅਨਸਰਾਂ ਦੇ ਜਿਹੜੇ ਸਾਡੇ ਹਿਸਟਰੀ ਸ਼ੀਟਰ ਹੈਗੇ ਨੇ, ਵੀਸੀ ਹੈਗੇ ਆ, ਉਹਨਾਂ ਦੀ ਸਰਚ ਵੀ ਕੀਤੀ ਗਈ ਹੈ ਔਰ ਇਸ ਤੋਂ ਇਲਾਵਾ ਵੀ ਜੋ ਟਰਬਲ ਮੇਕਰ ਹੈ, ਜਿਹਦੇ ਖਿਲਾਫ ਅਸੀਂ ਪਹਿਲਾਂ ਹੀ ਕਾਨੂੰਨੀ ਕਾਰਵਾਈ ਵੀ ਲਗਾਤਾਰ ਕਰ ਰਹੇ ਹਾਂ, ਤੇ ਅੱਜ ਵੱਡੀ ਪੱਧਰ ਤੇ ਫਲੈਗ ਮਾਰਚ ਕੀਤਾ ਜਾ ਰਿਹਾ ਔਰ ਇਹ ਸਾਰਾ ਪਬਲਿਕ ਦੀ ਸੁਰੱਖਿਆ ਦੇ ਮੱਦੇਨਜ਼ਰ ਲੋਕਾਂ 'ਚ ਪਬਲਿਕ ਲਈ ਵਿਸ਼ਵਾਸ ਪੈਦਾ ਕਰਨ ਲਈ ਕੀਤਾ ਜਾ ਰਿਹਾ ਹੈ। ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਵੋਟ ਦਾ ਸਹੀ ਸਮੇਂ ਤੇ ਇਸਤੇਮਾਲ ਕਰੋ। ਵੋਟਾਂ ਦੇ ਸੰਬੰਧ ਵਿੱਚ ਕਿਸੇ ਵੀ ਜਿਹੜਾ ਬੰਦਾ ਗੈਰ ਸਮਾਜਿਕ ਤੱਤ ਹੈਗਾ, ਉਹਨੂੰ ਕਾਨੂੰਨ ਭੰਗ ਕਰਨ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਊਗੀ ਔਰ ਇਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਊਗਾ।
ਤੇ ਨਾ ਹੀ ਅਸੀਂ ਜਿਹੜਾ ਕਿਤੇ ਐਸੇ ਹੁੱਲੜਬਾਜ਼ ਜਿਹੜੇ ਰੋਡਾਂ ਤੇ ਘੁੰਮਣਗੇ। ਤੇ ਇਸ ਕਰਕੇ ਪੁਲਿਸ ਵੱਲੋਂ ਲਗਾਤਾਰ ਇਹ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਫਲੈਗ ਮਾਰਚ ਕੀਤੇ ਜਾ ਰਹੇ ਹਨ ਤੇ ਬਿਲਕੁਲ ਪੀਸਫੁਲ ਢੰਗ ਨਾਲ ਵੋਟਾਂ ਹੋਣਗੀਆਂ। ਔਰ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਪੈਟਰੋਲਿੰਗ ਪਾਰਟੀਆਂ, ਨਾਕੇ ਵਗੈਰਾ ਲਾ ਕੇ ਕੀਤੇ ਗਏ ਆ ਔਰ VOTING ਲਈ ਵੀ ਪ੍ਰੋਪਰ ਫੋਰਸ ਜਿਹੜੀ ਮਾਨਯੋਗ ਜ਼ਿਲ੍ਹਾ ਐਸਐਸਪੀ ਸਰ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਅਤੇ ਮਾਨਯੋਗ ਕਮਿਸ਼ਨ ਜਿਹੜਾ ਚੋਣ ਕਮਿਸ਼ਨ ਹੈਗਾ, ਉਹਨਾਂ ਦੀ ਗਾਈਡਲਾਈਨ ਤੇ ਜਿਹੜੀ ਇਹ ਤੈਨਾਤ ਕਰ ਦਿੱਤੀ ਗਈ ਹੈ ਤੇ ਵੱਧ ਤੋਂ ਵੱਧ ਜਿਹੜੇ ਵੋਟਰ ਆ ਜਿਹੜੇ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ। ਧੰਨਵਾਦ, thank you.